ਸ਼੍ਰੀਕਾਂਤ, ਹਲਕਾ ਟ੍ਰੇਡ ਵਿੰਗ ਕੋਆਰਡੀਨੇਟਰ। ਸਰ ਦੇਖੋ, ਅੱਜ ਸਵੇਰੇ ਅ, ਬਿਨਾਂ ਨੋਟਿਸ ਤੋਂ ਸਾਢੇ ਚਾਰ ਵਜੇ ਦੇ ਨੀਅਰ ਅਬਾਊਟ ਕਮੇਟੀ ਘਰ ਦੇ ਮੁਲਾਜ਼ਮਾਂ ਨੇ ਜੋ ਅੱਜ ਨਿੰਦਣਯੋਗ ਹਰਕਤ ਕੀਤੀ ਆ, ਉਹਦੇ ਖਿਲਾਫ ਅੱਜ ਸਾਰਾ ਵਪਾਰ ਮੰਡਲ, ਸਾਰੇ ਵਪਾਰੀ ਜਿਹੜੇ ਆ ਉਹ ਖੜੇ ਹੋ ਗਏ ਆ। ਠੀਕ ਆ ਜੀ। ਇਹਨਾਂ ਨੂੰ ਚਾਹੀਦਾ ਸੀ ਕਿ ਪਹਿਲਾਂ ਇਹਨਾਂ ਨੂੰ ਕੋਈ ਨੋਟਿਸ ਦਿੱਤਾ ਜਾਂਦਾ। ਠੀਕ ਆ ਜੀ। ਅਗਰ ਨੋਟਿਸ ਤੋਂ ਬਾਅਦ ਕੋਈ ਦੁਕਾਨਦਾਰ ਆਪਣੀ ਹਦਾਇਤ ਤੋਂ ਅੱਗੇ ਆਉਂਦੇ ਤਾਂ ਤਾਂ ਉਹਨਾਂ ਦਾ ਮਤਲਬ ਕਿ ਕੋਈ ਉਹਨਾਂ ਨੂੰ ਚਲਾਨ ਵਗੈਰਾ ਦਿੰਦੇ। ਠੀਕ ਆ ਜੀ। ਉਸ ਤੋਂ ਬਾਅਦ ਜੇ ਚਲਾਨ ਭੁਗਤਣ ਤੋਂ ਬਾਅਦ ਵੀ ਨਾ ਜੇ ਦੁਕਾਨਦਾਰ ਮੰਨਦਾ ਤੇ ਫੇਰ ਉੱਤੇ ਕੋਈ ਕ- ਕਾਨੂੰਨੀ ਕਾਰਵਾਈ ਕੀਤੀ ਜਾਂਦੀ। ਪਰ ਇਹਨਾਂ ਨੇ ਜਿਹੜੀ ਆ ਸੁੱਤੇ ਪਏ, ਜਿਹੜਾ ਜਿਸ ਤਰ੍ਹਾਂ ਅ, ਕੋਈ ਹਮਲਾ ਨਹੀਂ ਕਰਦਾ, ਜਿਸ ਤਰ੍ਹਾਂ ਉਹ ਸਿਸਟਮ ਹੋ ਗਿਆ ਵਾ, ਜਿਸ ਤਰ੍ਹਾਂ ਸਟ੍ਰਾਈਕ ਹੋਈ ਸੀ ਸਰ, ਸਰਜੀਕਲ ਸਟ੍ਰਾਈਕ, ਉਹ ਸਾਰਾ ਹਿਸਾਬ ਹੋ ਗਿਆ ਵਾ। ਸੋ ਸਰ ਮੈਂ ਅ, ਆਪਣੇ ਸਾਰੇ ਵਪਾਰੀਆਂ ਕੋਲ ਇਹ ਨਿੰਦਣਯੋਗ ਆ। ਅੱਜ ਏਡੀਸੀ ਸਾਹਿਬ ਨਾਲ ਸਾਡੀ ਸਵੇਰੇ ਮੁਲਾਕਾਤ ਹੋਈ ਸੀ। ਸਰ, ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਵਾ ਕਿ ਦੁਕਾਨਦਾਰ ਜਿਹੜੇ ਆ ਉਹ ਉਹਨਾਂ ਨੂੰ ਕਿਸੇ ਪ੍ਰਕਾਰ ਦੀ ਤੰਗੀ ਨਹੀਂ ਦਿੱਤੀ ਜਾਏਗੀ। ਉਹ ਵਪਾਰ ਮੰਡਲ ਨਾਲ ਕੋਈ ਵੀ ਸਟੈਪ ਚੁੱਕਣਾ ਚੁੱਕਣ ਤੋਂ ਪਹਿਲਾਂ ਉਹ ਵਪਾਰ ਮੰਡਲ ਨਾਲ ਮੀਟਿੰਗ ਕਰਨਗੇ। ਠੀਕ ਆ ਜੀ। ਉਹ ਜੋ ਵੀ ਮੀਟਿੰਗ 'ਚ ਡਿਸਾਈਡ ਹੋਏਗਾ, ਉਸ ਹਿਸਾਬ ਨਾਲ ਇੰਪਲੀਮੈਂਟ ਕੀਤਾ ਜਾਵੇਗਾ। ਇੱਕ ਹੋਰ ਉਹਨਾਂ ਨੇ ਗੱਲ ਕੀਤੀ ਆ ਕਿ ਦੁਕਾਨਦਾਰ ਦੇ ਬਾਹਰ ਜਿਹੜੀ ਆ ਉਹ ਯੈਲੋ ਲਾਈਟ ਯੈਲੋ ਲਾਈਨ ਦਿੱਤੀ ਜਾਏਗੀ, ਜਿਹਦੀ ਮਤਲਬ ਕਿ ਇੱਕ ਹੱਦ ਹੋਏਗੀ, ਉਸ ਤੋਂ ਅੰਦਰ ਅੰਦਰ ਦੁਕਾਨਦਾਰ ਆਪਣਾ ਸਮਾਨ ਲਗਾਏਗਾ। ਟ੍ਰੈਫਿਕ ਦੀ ਸਮੱਸਿਆ ਆ ਰਹੀ ਸੀ। ਟ੍ਰੈਫਿਕ ਦੇ ਬਾਰੇ ਜਿੰਨੇ ਵੀ ਚੌਂਕ ਹੈਗੇ ਆ, ਜਿਸ ਤਰ੍ਹਾਂ ਆਪਣਾ ਡਾਕਖਾਨਾ ਚੌਂਕ ਹੈਗਾ ਵਾ, ਮੱਛੀ ਮਾਰਕੀਟ, ਬੀਆਂ ਵਾਲੀ ਮਾਰਕੀਟ ਚੌਂਕ, ਹਨੂੰਮਾਨ ਚੌਂਕ, ਉਹਦੇ ਵਿੱਚ ਬੈਰੀਗੇਟ ਲਗਾਏ ਜਾਣਗੇ, ਜਿਸ ਨਾਲ ਫੋਰ ਵੀਲਰ ਜਿਹੜੀਆਂ ਗੱਡੀਆਂ ਵਾ ਉਹ ਜਿਹੜੀਆਂ ਵਾ ਅੰਦਰ ਈ ਰਿਕਸ਼ੇ ਵਗੈਰਾ ਉਹ ਨਾ ਜਾਣ। ਜੋ ਰੇਹੜੀਆਂ ਵਗੈਰਾ ਦਾ ਜਿਹੜਾ ਜ਼ਿਆਦਾ ਮਤਲਬ ਕਿ ਆਪਣੀਆਂ ਦੁਕਾਨਾਂ ਦੇ ਅੱਗੇ ਅੱਗੇ ਹੁੰਦਾ ਸੀ, ਉਹਦਾ ਵੀ ਉਹਨਾਂ ਨੇ ਅ, ਬ- ਨਿੱਜੀ ਤੌਰ ਤੇ ਉਹਨਾਂ ਨੇ ਗੱਲਬਾਤ ਕੀਤੀ ਆ। ਤੇ ਬਾਕੀ ਜੋ ਸਾਨੂੰ ਏਡੀਸੀ ਸਾਹਿਬ ਨੇ ਜੋ ਹਦਾਇਤਾਂ ਦਿੱਤੀਆਂ, ਉਹਦੇ ਹਿਸਾਬ ਨਾਲ ਹੀ ਵਪਾਰ ਮੰਡਲ ਅੱਗੇ ਚੱਲੇਗਾ ਤੇ ਉਹ ਜੋ ਅ, ਵਪਾਰੀਆਂ ਦੀ ਗੱਲਬਾਤ ਹੈਗੀ ਆ ਉਹ ਉਹਨਾਂ ਦੇ ਅੱਗੇ ਅਸੀਂ ਰੱਖ ਦਈਏ
ਜਿਹੜਾ ਧਰਨਾ ਉਹ ਚੁੱਕਿਆ ਗਿਆ ਜੀ?
ਸਰ, ਧਰਨਾ ਬਿਲਕੁਲ ਚੁੱਕਿਆ ਗਿਆ ਵਾ, ਕਿਉਂਕਿ ਦੇਖੋ ਜੀ, ਅਗਰ ਆਪਣੀ ਏਡੀਸੀ ਸਾਹਿਬ ਜਾਂ ਪ੍ਰਸ਼ਾਸਨ ਸਾਡੀ ਗੱਲਬਾਤ ਨਹੀਂ ਸੁਣਦਾ ਤੇ ਫਿਰ ਅਸੀਂ ਮਤਲਬ ਕਿ ਧਰਨਾ ਜਾਰੀ ਰੱਖਣਾ ਹੀ। ਹੁਣ ਸਾਰੇ ਮਤਲਬ ਕਿ ਦੁਕਾਨਦਾਰ ਸਹਿਮਤ ਹੈਗੇ ਆ। ਠੀਕ ਆ। ਤੇ ਇਸ ਕਰਕੇ ਜਿਹੜੇ ਆ ਉਹ ਸਾਰਾ ਮਤਲਬ ਕਿ ਧਰਨਾ ਵਗੈਰਾ ਉੱਥੋਂ ਚੁੱਕਿਆ ਗਿਆ ਵਾ।